ਸਰਕਾਰ ਮੁਰਦਾਬਾਦ! ਤਾਲਮੇਲ ਕਮੇਟੀ ਪੈਰਾਮੈਡੀਕਲ ਸਿਹਤ ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਰਵਾਉਣ ਦੇ ਵਾਸਤੇ ਸੰਘਰਸ਼ ਨੂੰ ਵੱਡੇ ਚਾਹੇ ਜਿਹੜੇ ਸਾਡੇ 37 ਭੱਤੇ ਬੰਦ ਕੀਤੇ, ਉਹਨਾਂ ਦੀ ਗੱਲ ਕਰਦੇ, ਸਾਡੇ ਮੰਗਾਂ ਕੋਈ ਨਵੀਆਂ ਨਹੀਂ ਹੈ, ਪਰ ਜਿਹੜੇ ਆਗੂ ਉਹਨਾਂ ਦੀਆਂ ਮੰਗਾਂ ਵੀ ਖਿੱਚ ਕੇ ਸਾਡੀਆਂ ਮੰਗਾਂ ਦਾ। ਸੋ ਇਸ ਕਰਕੇ ਮੈਂ ਜ਼ਿਆਦਾ ਆਈ ਹੈ ਪ੍ਰੈਸ ਕਾਨਫਰੰਸ ਵੀ ਆ। ਸੋ ਇਸ ਕਰਕੇ ਜਦੋਂ ਪਹੁੰਚੀ ਦਿੱਤੀ, ਸਿਰ ਤੋਂ ਉੱਡੇ ਤੰਬੂਆਂ ਦਾ ਕਿੰਨੇ।
ਅੱਜ ਮੇਰਾ ਨਾਮ ਕੁਲਵੀਰ ਸਿੰਘ ਢਿੱਲੋਂ ਜੀ। ਅੱਜ ਅਸੀਂ ਸਿਹਤ ਵਿਭਾਗ ਦੀ ਜਿਹੜੀ ਤਾਲਮੇਲ ਕਮੇਟੀ, ਸਿਰਮੌਰ ਜਥੇਬੰਦੀ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ ਦੀ ਜਿਹੜੀ ਸੂਬਾ ਪੱਧਰੀ ਮੀਟਿੰਗ ਕੀਤੀ ਹੈ। ਅੱਜ ਅਸੀਂ ਜਿਹੜਾ ਦੋ ਵੱਖੋ ਵੱਖਰੇ ਪਲੇਟਫਾਰਮਾਂ 'ਤੇ ਕੰਮ ਕਰਦੇ ਸੀ, ਬੈਨਰ ਸਾਡਾ ਇੱਕ ਸੀ ਪਰ ਰਾਹ ਵੱਖੋ ਵੱਖਰੇ ਸੀ। ਅੱਜ ਅਸੀਂ ਪੂਰੇ ਪੰਜਾਬ ਦੇ ਮੁਲਾਜ਼ਮਾਂ ਨੇ ਇੱਕ ਹੋ ਕੇ ਇੱਕ ਰਾਹ 'ਤੇ ਜਿਹੜਾ ਚੱਲਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ। ਤੇ ਕਿਉਂਕਿ ਪੰਜਾਬ ਦੇ ਮੁਲਾਜ਼ਮਾਂ ਦੀ ਜਿਹੜੀ ਹਾਲਤ ਹੈ, ਬੜੀ ਉਹ ਤਰਸਹੀਣ ਹਾਲਤ ਹੈ, ਕਿਉਂਕਿ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੀ ਜੇ ਗੱਲ ਕਰੀਏ, ਉਹਨਾਂ ਨੂੰ ਜਿਹੜਾ ਸਕੇਲ ਤਾਂ ਕੇਂਦਰ ਦਾ ਦਿੱਤਾ ਜਾ ਰਿਹਾ ਪਰ ਭੱਤੇ ਪੰਜਾਬ ਦੇ। ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਜਾਂ ਤਾਂ ਜਿਹੜੇ ਭੱਤੇ ਵੀ ਆ ਉਹਨਾਂ ਨੂੰ ਜਿਹੜੇ ਆ ਉਹ ਕੇਂਦਰ ਦੇ ਦਿੱਤੇ ਜਾਣ ਜਾਂ ਪੰਜਾਬ ਸਕੇਲ ਨਾਲ ਜੋੜ ਦਿੱਤਾ ਜਾਵੇ। ਉਹ ਇਸੇ ਤਰ੍ਹਾਂ ਜਿਹੜਾ ਸਾਡੀ ਪੁਰਾਣੀ ਪੈਨਸ਼ਨ ਦੀ ਜਿਹੜੀ ਗੱਲ ਹੈ ਜਾਂ ਜਿੰਨੀਆਂ ਵੀ ਜਿਹੜੀਆਂ ਸਾਡੇ 10 ਡਿਮਾਂਡ ਚਾਰਟ ਹੈ ਜਿਹੜਾ 10 12 ਦਾ, ਉਹਨਾਂ 'ਚੋਂ ਕਿਉਂਕਿ ਜਦੋਂ ਪਹਿਲਾਂ ਮੀਟਿੰਗਾਂ ਹੋਈਆਂ ਸੀ ਵਿੱਤ ਮੰਤਰੀ ਨਾਲ, ਹਰਪਾਲ ਚੀਮਾ ਜੀ ਨਾਲ, ਉਹਨਾਂ ਨੇ ਉਦੋਂ ਮੀਟਿੰਗਾਂ 'ਚ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਉਂਦੀ ਹੈ, ਸਰਕਾਰ ਬਣਨ ਤੋਂ ਪਹਿਲਾਂ ਮੀਟਿੰਗਾਂ ਕਰਕੇ ਇਹ ਵਾਅਦਾ ਕੀਤਾ ਸੀ, ਜਦੋਂ ਸਾਡੀ ਸਰਕਾਰ ਆਉਂਦੀ ਹੈ ਤਾਂ ਮੁਲਾਜ਼ਮਾਂ ਦੇ ਵਿਦਇਨ 3 ਮੰਥ ਜਿਹੜੀ ਇੱਕ ਇੱਕ ਮਸਲਾ ਹੱਲ ਕਰ ਦਿੱਤਾ ਜਾਊਗਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਮੁਲਾਜ਼ਮਾਂ ਦੇ ਮਸਲੇ ਹੱਲ ਕਰਨੇ ਤਾਂ ਇੱਕ ਪਾਸੇ ਰਹੇ, ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗਾਂ ਦਾ ਸਮਾਂ ਦੇ ਕੇ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਉਹ ਮੀਟਿੰਗਾਂ ਤੋਂ ਵੀ ਭੱਜ ਰਹੇ ਆ। ਸੋ ਇਸ ਕਰਕੇ ਜਿਹੜਾ ਹੋਰ ਬਲਦੀ ਤੇ ਜਿਹੜੀ ਅੱਗ ਪਾਈ ਆ, ਆਹ ਜਿਹੜਾ ਪਰਸੋਂ ਸਿਹਤ ਮੰਤਰੀ ਦਾ ਬਿਆਨ ਆਇਆ ਕਿ ਸਰਕਾਰੀ ਹਸਪਤਾਲ ਆ ਜਿਹੜੇ ਉਹ ਨਿੱਜੀ ਕੰਪਨੀਆਂ ਨੂੰ ਦੇਣ ਜਾ ਰਹੀ ਆ, ਅਸੀਂ ਇਸ ਗੱਲ ਦਾ ਜਿਹੜਾ ਪੂਰਾ ਵਿਰੋਧ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਜਿਹੜੀ ਇਹ ਸਰਕਾਰ ਨੇ, ਜਿਹੜੀ ਪਹਿਲੀ ਸਰਕਾਰ ਨੇ ਉਹ ਕ੍ਰਿਸ਼ਨਾ ਲੈਬ ਦਾ ਜਿਹੜੀ ਉਹਨੂੰ ਲਿਆ ਕੇ ਲੋਕਾਂ ਨੂੰ ਮਾਨਸਿਕ ਤੌਰ ਤੇ ਇਹ ਸੁਨੇਹਾ ਦੇਣ ਦਾ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਲੈਬੋਰਟਰੀਆਂ 'ਚ ਟੈਸਟਾਂ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ। ਤੇ ਹੁਣ ਵੀ ਲੋਕਾਂ ਦੀ ਮਾਨਸਿਕਤਾ ਨੂੰ ਇਸ ਪਾਸੇ ਤੋਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਵੀ ਜੇ ਇਹ ਨਿੱਜੀ ਕੰਪਨੀ ਨੂੰ ਹਸਪਤਾਲ ਦੇਵਾਂਗੇ, ਉਹ ਤਾਂ ਹੀ ਜਿਹੜੀਆਂ ਸਾਨੂੰ ਮਿਆਰੀ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ।
ਕਿੰਨੀ ਦੇਰ ਤੋਂ ਸਰ ਤੁਹਾਡੀਆਂ ਮੰਗਾਂ ਲਟਕ ਰਹੀਆਂ ਜੀ? ਕਿੰਨੇ ਸਾਲ ਹੋ ਗਏ?
ਸਾਡੀਆਂ ਮੰਗਾਂ ਜਿਹੜੀਆਂ ਪਿਛਲੇ ਕਾਫੀ ਅਰਸੇ ਤੋਂ ਲਟਕਦੀਆਂ, ਪਰ ਇਹ ਸਰਕਾਰ ਨੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਤੇ ਮੁਲਾਜ਼ਮਾਂ ਨੇ ਇਹ ਸਰਕਾਰ ਨੂੰ ਲਿਆਉਣ ਵਿੱਚ ਬੜੀ ਅਹਿਮ ਭੂਮਿਕਾ ਨਿਭਾਈ ਸੀ, ਤਾਂ ਜੋ ਮੁਲਾਜ਼ਮਾਂ ਨੂੰ ਇਹ ਲੱਗਦਾ ਸੀ ਕਿ ਇਹ ਸਰਕਾਰ ਸਾਡੇ ਜਿਹੜੇ ਮਸਲੇ ਆ, ਮੰਗਾਂ ਉਹ ਹੱਲ ਕਰ ਦੂਗੀ।
ਅਗਲਾ ਐਕਸ਼ਨ ਪਲਾਨ ਕੀ ਹੋਊਗਾ?
ਅਗਲਾ ਐਕਸ਼ਨ ਪਲਾਨ ਆ ਜਿਹੜਾ ਸਾਡਾ, ਉਹ 13 ਅਪ੍ਰੈਲ ਤੱਕ ਆ ਜਿਹੜੀਆਂ ਅਸੀਂ ਮਤਲਬ ਆਪਦੀਆਂ ਚੋਣਾਂ ਦੀ ਡੇਟ ਰੱਖੀ ਆ। ਜੇ ਸਾਡੇ ਮਸਲੇ 25 ਮਾਰਚ ਨੂੰ ਅਸੀਂ ਮੰਗ ਪੱਤਰ ਸਿਹਤ ਮੰਤਰੀ ਨੂੰ ਭੇਜਾਂਗੇ ਸਿਵਲ ਸਰਜਨਾਂ ਰਾਹੀਂ, ਜਿਹੜਾ ਡਾਇਰੈਕਟਰ ਹੈਲਥ ਤੇ ਸਿਹਤ ਮੰਤਰੀ ਨੂੰ ਭੇਜ ਕੇ ਜੇ ਮਸਲੇ ਮੰਗਾਂ ਹੱਲ ਨਾ ਹੋਏ ਤਾਂ 17 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਅਸੀਂ ਜਿਹੜਾ ਡੀਐਚਐਸ ਦਫ਼ਤਰ ਜਿਹੜਾ ਵਿਸ਼ਾਲ ਰੋਸ ਪ੍ਰਦਰਸ਼ਨ ਕਰਕੇ ਸਿਹਤ ਮੰਤਰੀ ਦੀ ਕੋਠੀ ਵੱਲ ਨੂੰ ਜਿਹੜਾ ਸਿਹਤ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ।
ਸਰ, ਜਿਹੜਾ ਮੇਰਾ ਨਾਮ ਰਵਿੰਦਰ ਲੂਥਰਾ, Convener Coordination Committee Paramedical and Health Employee Punjab। ਅੱਜ ਅਸੀਂ ਜਿਹੜੀ ਆਪਦੀ ਸੂਬਾ ਕਮੇਟੀ ਦੀ ਜਿਹੜੀ ਮੀਟਿੰਗ ਕਰਨ ਜਾ ਰਹੇ ਹਾਂ, ਉਹਦੇ ਵਿੱਚ ਸਿਹਤ ਵਿਭਾਗ ਵਿੱਚ ਮੁਲਾਜ਼ਮਾਂ ਦੀਆਂ ਜਿਹੜੀਆਂ ਵੱਖ-ਵੱਖ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਹੱਲ ਵਾਸਤੇ ਅੱਜ ਅਸੀਂ ਮੀਟਿੰਗ ਕੀਤੀ ਹੈ। ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਮੁਸ਼ਕਲਾਂ ਨੇ, ਜਿਵੇਂ ਕਿ ਸਰਕਾਰ ਜਿਹੜੀ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਸਿਹਤ ਸੰਸਥਾਵਾਂ ਦਾ ਨਿੱਜੀਕਰਨ ਜਾਰੀ ਏ, ਔਰ ਜਿਹੜੇ ਸਾਡੇ ਮੁਲਾਜ਼ਮ ਜੁਲਾਈ 2020 ਤੋਂ ਬਾਅਦ ਸਿਹਤ ਵਿਭਾਗ ਭਰਤੀ ਹੋਏ ਆ, ਉਹਨਾਂ ਤੇ ਜਿਹੜਾ ਸੁਪਰੀਮ ਕੋਰਟ ਦਾ ਜਨਵਰੀ 25 ਦਾ ਫੈਸਲਾ ਹੈ, ਉਹ ਲਾਗੂ ਕੀਤਾ ਜਾਵੇ, ਉਹਨਾਂ ਨੂੰ ਪੰਜਾਬ ਦੇ ਸਕੇਲ ਦਿੱਤੇ ਜਾਣ ਤੇ ਸੂਬਾ ਪੱਧਰ ਤੇ ਡਾਇਰੈਕਟੋਰੇਟ ਦੇ ਵਿੱਚ ਸਮੂਹ ਜਿਹੜੀਆਂ ਸਾਡੀਆਂ ਪੈਰਾਮੈਡੀਕਲ ਕੈਟਾਗਰੀਜ਼ ਨੇ, ਉਹਨਾਂ ਦੀ ਡਿਪਟੀ ਡਾਇਰੈਕਟਰ ਦੀ ਜਿਹੜੀ ਏ ਅਸਾਮੀ, ਉਹਦੀ ਰਚਨਾ ਕੀਤੀ ਜਾਵੇ। ਔਰ ਜਿਹੜਾ ਸਾਡੇ ਵਿਭਾਗ ਵਿੱਚ ਵੱਖ-ਵੱਖ ਕੰਮ ਕਰਦੇ ਮੁਲਾਜ਼ਮ ਨੇ, ਉਹਨਾਂ ਦੇ ਜਿਹੜੇ ਬੜੇ ਇੰਪੋਰਟੈਂਟ ਜਿਹੜੇ ਉਹਨਾਂ ਨੂੰ ਅਲਾਉਂਸਿਸ ਮਿਲਦੇ ਸੀਗੇ, ਸਰਕਾਰ ਨੇ ਜਿਹੜੇ ਉਹ ਕੱਟੇ ਆ, ਜਿਸ ਤਰ੍ਹਾਂ ਕਿ FTA, rent free accommodation, rural allowance ਤੇ ਜਿਹੜਾ ਯੂਨੀਫਾਰਮ ਅਲਾਉਂਸ, ਡਾਈਟ ਅਲਾਉਂਸ ਜਿਹੜੇ ਆ ਸਾਡੇ ਨਰਸਿੰਗ ਸਟਾਫ ਦੇ, ਉਹ ਕੱਟੇ ਹੋਏ ਆ। ਇਹਨਾਂ ਅਲਾਉਂਸਿਸ ਨੂੰ ਜਿਹੜਾ ਦੁਬਾਰਾ ਬਹਾਲ ਕਰਨ ਵਾਸਤੇ ਜਿਹੜੀ ਅਗਲੀ ਰਣਨੀਤੀ ਜਿਹੜੀ ਉਹ ਬਣਾਈ ਜਾ ਰਹੀ ਹੈ। ਸਿਹਤ ਵਿਭਾਗ ਦੇ ਵਿੱਚ ਜਿਵੇਂ ਡਾਕਟਰ ਨੂੰ ਜਿਹੜਾ ਸਰਕਾਰ ਨੇ MACP, Modified Assured Career Scheme ਜਿਹੜੀ ਏ ਉਹ ਲਾਗੂ ਕੀਤੀ ਏ, ਭਾਵ 5, 10 ਤੇ 15 ਸਾਲ ਬਾਅਦ ਜਿਹੜਾ ਉਹਨਾਂ ਨੂੰ ਸਕੇਲ ਦਿੱਤਾ। ਸਾਡੀ ਅੱਜ ਮੰਗ ਏ ਵੀ ਸਰਕਾਰ ਸਮੂਹ ਪੈਰਾਮੈਡੀਕਲ ਦੇ ਕਾਮੇ ਜਿਹੜੇ ਕਿ ਡਾਕਟਰਸ ਦੇ ਨਾਲ ਉਹੀ ਸਰਵਿਸ ਕੰਡੀਸ਼ਨ ਦੇ ਵਿੱਚ, ਬਹੁਤ ਟਫ ਸਰਵਿਸ ਕੰਡੀਸ਼ਨ ਦੇ ਵਿੱਚ ਜਿਹੜੀਆਂ ਆਪਦੀਆਂ ਸਰਵਿਸਿਜ਼ ਦੇ ਰਹੇ ਨੇ, ਉਹਨਾਂ ਨੂੰ ਵੀ ਜਿਹੜਾ ਇਮੀਡੀਏਟ ਉਹ ਲਾਗੂ ਕੀਤਾ ਜਾਵੇ। ਔਰ ਪੇ ਕਮਿਸ਼ਨ ਜਿਹੜਾ ਸਭ ਤੋਂ ਇੰਪੋਰਟੈਂਟ ਮੁਲਾਜ਼ਮਾਂ ਵਾਸਤੇ ਆ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਪੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ, ਜਿਹੜੀਆਂ ਰਿਕਮੈਂਡੇਸ਼ਨਸ ਪੇ ਕਮਿਸ਼ਨ ਨੇ ਕੀਤੀਆਂ ਸੀਗੀਆਂ, ਉਹ ਵੀ ਸਰਕਾਰ ਵੱਲੋਂ ਲਾਗੂ ਨਹੀਂ ਕੀਤੀਆਂ ਗਈਆਂ। ਸਾਡਾ ਜੁਲਾਈ ਤੋਂ ਏਰੀਅਰ ਜਿਹੜਾ ਸਰਕਾਰ ਵੱਲ ਪੈਂਡਿੰਗ ਏ, ਡੀਏ ਸਰਕਾਰ ਵੱਲ ਪੈਂਡਿੰਗ ਏ, ਔਰ ਜੁਲਾਈ 2020 ਤੋਂ ਬਾਅਦ ਸਰਕਾਰ ਨੇ ਜਿਹੜਾ ਸਾਡੇ ਸਕੇਲ ਲਾਗੂ ਕੀਤਾ ਸੈਂਟਰ ਦਾ, ਉਹ ਸਕੇਲ ਨੂੰ ਵੀ ਜਿਹੜਾ ਨਾ ਤਾਂ ਸਰਕਾਰ ਸਾਡੇ ਤੇ ਪੰਜਾਬ ਦੇ ਸਕੇਲ ਲਾਗੂ ਕਰ ਰਹੀ ਏ, ਨਾ ਹੀ ਸੈਂਟਰ ਦੇ ਸਕੇਲ ਲਾਗੂ ਕਰ ਰਹੀ ਏ। ਸਾਡੀ ਅੱਜ ਸਰਕਾਰ ਤੋਂ ਮੰਗ ਏ ਵੀ ਇਹਨਾਂ ਜਿਹੜਾ ਤੁਰੰਤ ਜਿਹੜੇ ਆ ਉਹ ਸਾਨੂੰ ਜਿਹੜੇ ਕੰਪਲੀਟ ਭੱਤਿਆਂ ਦੇ ਨਾਲ ਜਿਹੜੇ ਆ ਉਹ ਸਾਡੇ ਸਕੇਲ ਲਾਗੂ ਕੀਤੇ ਜਾਣ।
ਇੰਦਰਜੀਤ ਵਿਰਦੀ ਜੀ, ਚੇਅਰਮੈਨ ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਪੰਜਾਬ। ਅੱਜ ਜਿਹੜੀ ਅਸੀਂ ਕਨਵੈਨਸ਼ਨ ਕੀਤੀ ਹੈ ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਪੰਜਾਬ ਦੇ ਬੈਨਰ ਹੇਠ, ਜਿਹਦੇ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸਾਰੀਆਂ ਹੀ ਸਿਹਤ ਜਿਹੜੇ ਮੁਲਾਜ਼ਮ ਕੰਮ ਕਰਦੇ ਉਹਨਾਂ ਦੀਆਂ ਸਾਰੀਆਂ ਹੀ ਕੈਟਾਗਰੀਆਂ ਦੇ ਮੁਲਾਜ਼ਮ ਆਗੂ ਇੱਥੇ ਵੱਡੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਤੇ ਸਾਡਾ ਮਕਸਦ ਜਿਹੜਾ ਇਕੱਠੇ ਹੋਣ ਦਾ ਇਹ ਆ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰ, ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੇ ਵਾਅਦੇ ਕਰਕੇ ਆਈ ਸੀ ਮੁਲਾਜ਼ਮਾਂ ਦੇ ਨਾਲ, ਅਸੀਂ ਇਹ ਸਮਝਦੇ ਹਾਂ ਵੀ ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ ਗਿਆ। ਇਸੇ ਕਰਕੇ ਸਾਨੂੰ ਜਿਹੜਾ ਸੰਘਰਸ਼ ਦਾ ਰਾਹ ਜਿਹੜਾ ਚੁਣਨਾ ਪਿਆ। ਜੇ ਮੁਲਾਜ਼ਮਾਂ ਦੀਆਂ ਮੰਗਾਂ ਉਹ ਹੀ ਹੈ ਪੁਰਾਣੀਆਂ, ਡੀਏ ਦੀਆਂ ਕਿਸ਼ਤਾਂ ਦੀ ਗੱਲ ਕਰ ਲਈਏ, ਪੇ ਕਮਿਸ਼ਨ ਦੀ ਗੱਲ ਕਰ ਲਈਏ, 1/1/2004 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ ਆ ਉਹਨਾਂ ਦੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਆ ਉਹਦੀ ਗੱਲ ਕਰ ਲਈਏ, ਪ੍ਰਮੋਸ਼ਨਾਂ ਦੀ ਗੱਲ ਕਰ ਲਈਏ, ਜਿਹੜੀਆਂ ਮੰਗਾਂ ਪਿਛਲੀ ਸਰਕਾਰ ਦੇ ਵੇਲੇ ਸੀ ਉਹ ਇਸ ਸਰਕਾਰ ਦੇ ਵੇਲੇ ਵੀ ਬੇਸ਼ੱਕ 2.5-3 ਸਾਲ ਹੋ ਚੱਲਿਆ, ਉਹ ਜਿਉਂ ਦੀਆਂ ਤਿਉਂ ਹੀ ਖੜੀਆਂ ਸਾਡੀਆਂ ਮੰਗਾਂ, ਉਹਨਾਂ ਤੋਂ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਗਿਆ। ਬੇਸ਼ੱਕ ਸਰਕਾਰ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਸੜਕਾਂ ਉੱਤੇ ਵੱਡੇ ਵੱਡੇ ਬੋਰਡ ਲਾ ਕੇ, ਵੱਡੇ ਵੱਡੇ ਬੈਨਰ ਲਾ ਕੇ ਪ੍ਰਚਾਰ ਤਾਂ ਕੀਤਾ ਜਾ ਰਿਹਾ ਵੀ ਅਸੀਂ ਮੰਗਾਂ ਹੱਲ ਕਰ ਦਿੱਤੀਆਂ, ਪਰ ਜੇ ਗਰਾਊਂਡ ਲੈਵਲ 'ਤੇ ਦੇਖੀਏ ਤਾਂ ਸਾਡੇ ਕੋਈ ਵੀ ਮੰਗਾਂ ਜਿਹੜੀਆਂ ਹੱਲ ਨਹੀਂ ਕੀਤੀਆਂ। ਇਹਨਾਂ ਮੰਗਾਂ ਦੇ ਹੱਲ ਕਰਨ ਵਾਸਤੇ ਤੇ ਅਸੀਂ ਜਿਹੜਾ ਅੱਗੇ ਸੰਘਰਸ਼ ਦਾ ਐਲਾਨ ਵੀ ਕੀਤਾ ਆ। ਸੋ ਇਹਨਾਂ ਦੇ ਵਾਸਤੇ ਅਸੀਂ ਅੱਜ ਜਿਹੜੀ ਕਨਵੈਨਸ਼ਨ ਕੀਤੀ ਆ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਨੂੰ ਹੱਲ ਨਾ ਕੀਤਾ ਗਿਆ ਤਾਂ ਜਿਹੜਾ ਸੰਘਰਸ਼ ਅਸੀਂ ਹੁਣ ਉਲੀਕਣ ਜਾ ਰਹੇ ਹਾਂ ਉਸ ਤੋਂ ਵੀ ਵੱਡਾ ਸੰਘਰਸ਼ ਉਲੀਕ ਕੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਜਿਹੜਾ ਅਸੀਂ ਜਿਹੜਾ ਰੁਖ ਜਿਹੜਾ ਉਹ ਆਪਣੇ ਮੀਟਿੰਗ ਕਰਕੇ ਉਹ ਵੀ ਅਸੀਂ ਅਖਤਿਆਰ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੀ ਕਰਨਾ ਪਏਗਾ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਸਿਹਤ ਮੰਤਰੀ ਸਾਹਿਬ ਨੂੰ ਇਹ ਬੇਨਤੀ ਵੀ ਕਰਦੇ ਹਾਂ ਵੀ ਸਾਡੀਆਂ ਮੰਗਾਂ ਵੱਲ ਫੌਰੀ ਤੌਰ 'ਤੇ ਧਿਆਨ ਦੇ ਕੇ ਉਹਨਾਂ ਨੂੰ ਹੱਲ ਕੀਤਾ ਜਾਵੇ, ਨਹੀਂ ਤਾਂ ਮੁਲਾਜ਼ਮਾਂ ਦੇ ਭਾਰੀ ਰੋਸ ਦਾ ਸਾਹਮਣਾ ਕਰਨਾ ਪਏਗਾ।
ਤੁਸੀਂ ਕਹਿਣ ਦਾ ਮਤਲਬ ਵੀ ਆਉਣ ਵਾਲੀ 2027 ਦੀਆਂ ਜਿਹੜੀਆਂ ਵੋਟਾਂ ਨੇ ਉਹਦਾ ਬਾਈਕਾਟ ਕੀਤਾ ਜਾਏਗਾ?
ਬਾਈਕਾਟ ਨਹੀਂ ਕੀਤਾ ਜਾਏਗਾ, ਉਹਦੇ ਵਿੱਚ ਸਰਕਾਰ ਦੇ ਉਲਟ ਭੁਗਤਿਆ ਜਾਏਗਾ। ਜਿਵੇਂ ਅਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰ 2022 ਦੇ ਵਿੱਚ ਆਈ ਆ, ਉਦੋਂ ਅਸੀਂ ਸਮਝਦੇ ਹਾਂ ਵੀ ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਮੁਲਾਜ਼ਮਾਂ ਨੇ ਇਸ ਸਰਕਾਰ ਦੇ ਜਿਹੜੇ ਵੋਟਰ ਜਿਹੜੇ ਸਾਡੇ ਸੀਗੇ, ਆਗੂ ਸੀਗੇ, ਉਹਨਾਂ ਦੇ ਉੱਤੇ ਕਰਕੇ ਭਰੋਸਾ ਕਰਕੇ ਵੋਟਾਂ ਪਵਾਈਆਂ ਤੇ 2027 ਦੇ ਵਿੱਚ ਅਸੀਂ ਇਸ ਸਰਕਾਰ ਦੇ ਵਿਰੁੱਧ ਜਿਹੜਾ ਕਰਾਂਗੇ ਸਾਰਾ ਕੁਝ ਪ੍ਰਚਾਰ ਕਰਾਂਗੇ।
ਧੰਨਵਾਦ, ਧੰਨਵਾਦ। ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੀਟਿੰਗ ਕਰ ਰਹੇ ਹੋ ਮੁੱਦਾ?
ਅੱਜ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦੇ ਬਹੁਤ ਹੀ ਭਖਦੇ ਮਸਲੇ ਆ, ਪਿਛਲੇ ਜੇ ਕਾਫੀ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ, ਉਹਨਾਂ ਨੂੰ ਹੱਲ ਕਰਨ ਸੰਬੰਧੀ ਅੱਜ ਦੀ ਜਿਹੜੀ ਮੀਟਿੰਗ ਸੱਦੀ ਗਈ। ਪੰਜਾਬ ਦੇ ਮੁਲਾਜ਼ਮਾਂ ਦੇ ਬਹੁਤ ਸਾਰੀਆਂ ਇਹੋ ਜਿਹੀਆਂ ਡਿਮਾਂਡ ਆ ਜਿਹਦੇ 'ਤੇ ਸਰਕਾਰ ਨੂੰ ਵਿੱਤੀ ਤੌਰ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਉਹ ਵੀ ਜਿਹੜੀਆਂ ਡਿਮਾਂਡ ਸਾਡੀਆਂ ਬੜੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ। ਅਸੀਂ ਸਰਕਾਰ ਨੂੰ ਇੱਥੋਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਡਿਮਾਂਡ ਆ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਉਹਨਾਂ ਨੂੰ ਜਿਹੜਾ ਹੱਲ ਆ ਜਲਦੀ ਤੋਂ ਜਲਦੀ ਕੀਤਾ ਜਾਵੇ। ਪੰਜਾਬ ਦੇ ਵਿੱਚ ਕੁਛ ਅਜਿਹੀਆਂ ਵੀ ਮੰਗਾਂ ਵਾ ਜਿਨ੍ਹਾਂ 'ਤੇ ਤੁਰੰਤ ਕਾਰਵਾਈ ਕਰਨੀ ਬਣਦੀ ਹੈ। ਉਹਨਾਂ ਦੇ ਵਿੱਚ ਵਿੱਤੀ ਮੰਗਾਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਕਿ ਸਾਡਾ ਇੱਕ ਰੂਰਲ ਅਲਾਊਂਸ ਜਿਹੜਾ ਸਰਕਾਰ ਨੇ ਪਿਛਲੇ ਸਮੇਂ ਤੋਂ ਕੱਟਿਆ ਹੋਇਆ, ਉਹਦੇ ਨਾਲ ਕੀ ਹੋ ਗਿਆ ਕਿ ਅਰਬਨ ਔਰ ਰੂਰਲ ਦੇ ਵਿੱਚ ਜਿਹੜਾ ਮੁਲਾਜ਼ਮਾਂ ਦਾ ਸੰਤੁਲਨ ਆ ਉਹ ਵੱਡੇ ਪੱਧਰ 'ਤੇ ਜਿਹੜਾ ਵਿਗਾੜ ਗਿਆ।
ਪੇਂਡੂ ਏਰੀਏ ਦੇ ਵਿੱਚ ਜਿਹੜਾ ਮੁਲਾਜ਼ਮ ਕਰਦਾ ਸੀ, ਉਹ ਸ਼ਹਿਰ ਵੱਲ ਨੂੰ ਜਿਹੜਾ ਦੌੜ ਗਿਆ। ਪਿੰਡਾਂ ਦੇ ਵਿੱਚ ਜਿਹੜਾ ਰੂਰਲ ਦੇ ਵਿੱਚ ਜਿਹੜਾ ਮੁਲਾਜ਼ਮਾਂ ਦੀ ਬੜੀ ਘਾਟ ਹੈ ਤੇ ਸ਼ਹਿਰ ਦੇ ਵਿੱਚ ਜਿਹੜਾ ਉਹ ਸਰਪਲਸ ਹੋ ਰਿਹਾ। ਇਸੇ ਤਰ੍ਹਾਂ ਹੋਰ ਜਿਹੜੀਆਂ ਇਹ ਮੰਗਾਂ ਨੇ, ਸੀਨੀਅਰਟੀ ਸੂਚੀਆਂ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਹੋ ਰਹੀਆਂ ਨੇ, ਪ੍ਰਮੋਸ਼ਨ ਜਿਹੜੀਆਂ ਲਗਭਗ ਹਰ ਕੈਟਾਗਰੀ ਦੀਆਂ ਜਿਹੜੀਆਂ ਉਹ ਲਟਕਦੀਆਂ ਹੋ ਰਹੀਆਂ ਨੇ। ਸੋ ਇਹੋ ਜਿਹੀਆਂ ਸਾਰੀਆਂ ਮੰਗਾਂ 'ਤੇ ਅੱਜ ਅਸੀਂ ਜਿਹੜੀ ਆਪਣੀ ਵਿਚਾਰ ਕੀਤੀ ਹੈ। ਟੋਟਲੀ ਜਿਹੜਾ ਸਿਹਤ ਵਿਭਾਗ ਦੀਆਂ ਸਾਰੀਆਂ ਹੀ ਕੈਟਾਗਰੀਜ਼ ਅੱਜ ਇੱਥੇ ਸ਼ਾਮਲ ਨੇ। ਸੋ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਅਸੀਂ ਅਗਲਾ ਜਿਹੜਾ ਪਲਾਨ ਕੀਤਾ।
ਧੰਨਵਾਦ ਜੀ।
ਹਾਂਜੀ ਮੈਡਮ, ਕੀ ਕਹੋਗੇ?
ਸਰ, ਮੇਰਾ ਨਾਮ ਯੋਗਿਤਾ ਸ਼ਰਮਾ, ਮੈਂ ਡਿਸਟ੍ਰਿਕਟ ਸੰਗਰੂਰ ਤੋਂ ਸਟਾਫ ਨਰਸਜ਼ ਐਸੋਸੀਏਸ਼ਨ ਵੱਲੋਂ। ਸਰ, ਸਾਡੀਆਂ ਜਿਵੇਂ ਕਿ ਸਾਰੀਆਂ ਮੰਗਾਂ ਬਾਰੇ ਸਾਡੇ ਸਾਥੀ ਪਹਿਲਾਂ ਤੁਹਾਨੂੰ ਦੱਸ ਹੀ ਚੁੱਕੇ ਨੇ ਤੇ ਸਾਡੀਆਂ ਪ੍ਰਮੋਸ਼ਨਾਂ ਲੰਮੇ ਸਮੇਂ ਤੋਂ ਰੁਕੀਆਂ ਪਈਆਂ ਨੇ, ਸੀਨੀਅਰਟੀ ਲਿਸਟਾਂ ਵੀ ਨਹੀਂ ਬਣ ਰਹੀਆਂ। 22 22 23 23 ਸਾਲ ਹੋ ਗਏ ਸਾਨੂੰ ਜੋਬ 'ਚ ਆਇਆਂ ਨੂੰ, ਨਾ ਪ੍ਰਮੋਸ਼ਨਾਂ ਹੋ ਰਹੀਆਂ ਨੇ, ਨਾ ਸੀਨੀਅਰਟੀ ਲਿਸਟਾਂ ਬਣ ਰਹੀਆਂ ਨੇ। ਸਾਡੀ ਸਰਕਾਰ ਤੋਂ ਮੰਗ ਹੈ ਵੀ ਜਿੰਨੀ ਜਲਦੀ ਹੋ ਸਕਦਾ, ਨਰਸਿੰਗ ਸਿਸਟਰ ਦੀ 200 ਤੋਂ ਪਲੱਸ ਪੋਸਟ ਪਈ ਹੈ ਖਾਲੀ, ਪਰ ਡਿਪਾਰਟਮੈਂਟ ਵੱਲੋਂ ਪ੍ਰਮੋਸ਼ਨਾਂ ਹੀ ਨਹੀਂ ਕੀਤੀਆਂ ਜਾ ਰਹੀਆਂ। ਸਾਡੀ ਮੰਗ ਹੈ ਕਿ ਪਹਿਲ ਦੇ ਆਧਾਰ 'ਤੇ ਸਾਡੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ, ਸੀਨੀਅਰਟੀ ਲਿਸਟਾਂ ਨੇ ਜਿਹੜੀਆਂ ਉਹ ਦਰੁਸਤ ਕੀਤੀਆਂ ਜਾਣ। ਧੰਨਵਾਦ।